ਹੈਂ, ਹੁਣ ਸਮਾਨ ਤਾਂ ਨਹੀਂ ਕੋਈ, ਹੁਣ ਬਾਏ ਤਾਂ ਕਰਦੇ ਹੱਸ ਕੇ। ਚੱਲ ਠੀਕ ਆ, ਓਕੇ ਬਾਈ। ਅੱਛਾ।
ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਚੱਲਦਾ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਰਹੀਆਂ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਣ ਜੀ ਬਰਕਤਾਂ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ। ਵੀਡੀਓ ਨੂੰ ਬਹੁਤ ਪਿਆਰ ਦਿੰਦੇ ਆ, ਬਹੁਤ ਪਰਿਵਾਰ ਨੂੰ ਸੇਧ ਦੇਣ ਵਾਲੇ Comment ਕਰਦੇ ਆ, ਤਹਿ ਦਿਲੋਂ ਸਾਰਿਆਂ ਦਾ ਧੰਨਵਾਦ। ਭੈਣਾਂ ਮੇਰੀਆਂ, ਵੀਰ ਮੇਰੇ ਬਹੁਤ ਬਾਹਰਲੇ ਦੇਸ਼ਾਂ ਤੋਂ ਪਿਆਰ ਕਰਦੇ ਵੀਰ ਮੇਰੇ, ਬਹੁਤ ਵੀਰਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਹੈ, ਉਹਦਾ ਵੀ ਬਾਈ ਬਹੁਤ ਸਾਰਿਆਂ ਦਾ ਹੀ ਧੰਨਵਾਦ ਹੈ। ਸੋ ਵੀਹ ਹਜ਼ਾਰ ਨੂੰ ਬਾਈ ਸਬਸਕ੍ਰਾਈਬਰ ਟੱਪ ਕੇ ਉਹ ਵੀ ਆਪਾਂ ਕੈਲੀਬ੍ਰੇਸ਼ਨ ਕਰਨਾ ਹੈ। ਭੈਣ ਆਈ ਵੀ ਤੀ ਬਾਈ, ਇਹਨਾਂ ਕੰਮਾਂ ਦੇ ਵਿੱਚ ਦਿਮਾਗ ਹੀ ਨਹੀਂ ਗਿਆ, ਕਿਉਂਕਿ ਤੁਹਾਨੂੰ ਪਤਾ ਭੈਣਾਂ ਭਰਾਵਾਂ ਨਾਲੇ ਸਾਰਾ ਕੁਛ ਹੁੰਦਾ, ਇੱਥੇ ਹੀ ਘਰੇ ਖੇਲੀ ਮੇਲੀ ਜਾਂਦੇ ਆ, ਸਾਰੇ ਆਪਣੇ ਆਪਣੇ ਕੰਮ ਲੱਗੇ ਹੋਏ ਬਾਈ। ਅਤੇ ਕੱਲ੍ਹ ਵਾਲੇ ਬਲੌਗ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹਦੇ ਵਿੱਚ ਅਸੀਂ ਕਹਿੰਦੇ ਤੇ ਵੀ ਭੈਣ ਦਾ ਇੱਕ ਦਿਨ ਜਿਹੜਾ ਡਿਲੇ ਹੋ ਗਿਆ ਵੀ ਅੱਗੇ ਹੋ ਗਿਆ, ਪਰ ਨਹੀਂ, ਰਾਤ ਭਾਜੀ ਦਾ ਬਾਰਾਂ ਵਜੇ, ਪੌਣੇ ਬਾਰਾਂ ਵਜੇ ਫੋਨ ਆ ਗਿਆ ਤਾ ਵੀ ਕਹਿੰਦੇ ਵੀ ਕੱਲ੍ਹ ਦੀ ਕਨਫਰਮ ਹੋ ਗਈ ਡੇਟ ਸਵੇਰੇ ਦੀ ਨੌ ਵਜੇ ਦੀ। ਭੈਣ ਨੇ ਜਾਣਾ ਟ੍ਰੇਨ ਨੂੰ, ਨਾਲ ਭੈਣ ਦੇ ਰਿਸ਼ਤੇਦਾਰਾਂ ਨੇ ਵੀ ਜਾਣਾ। ਭੈਣ ਜਿਹੜੀ ਭਾਜੀ ਹੈ ਸਾਡਾ, ਉਹਦੇ ਮਾਮਾ ਮਾਮੇ ਦੇ ਮੁੰਡਿਆਂ ਨੂੰ ਨੇ ਜਾਣਾ ਬਾਈ ਨਾਲ, ਯਾਨੀ ਪੰਜ ਜਾਣੇ ਆ ਜਾਣਾ ਜਿਨ੍ਹਾਂ ਨੇ। ਚਲੋ ਐਂ ਵੀ ਸਮਾਨ ਵੀ ਕਾਫੀ ਹੈ ਭੈਣ ਕੋਲ। ਸੋ ਇੱਕਣਾ ਟ੍ਰੇਨ ਦੀਆਂ ਟਿਕਟਾਂ ਹੋ ਗਈਆਂ। ਅਤੇ ਬਾਕੀ ਬਾਈ ਹੁਣ ਜਿਹੜਾ ਬਲੌਗ ਹੈ ਇਹ ਸੁਬਾਹ ਤੋਂ ਹੀ ਸਟਾਰਟ ਕਰਨਾ ਹੈ ਆਪਾਂ ਨੇ, ਤੁਹਾਨੂੰ ਸਾਰਾ ਕੁਝ ਦਿਖਾਉਣਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਬਾਈ ਸਾਰੇ ਅੱਜ ਸਾਈਡ ਜੇ ਆ ਜਾਣਾ। ਚਲੋ ਕਹਿੰਦੇ ਨਹੀਂ ਹੁੰਦੇ ਵੀ ਦੇਸਾਂ ਵਿਦੇਸਾਂ ਜਾਣ ਵਾਲੇ, ਸਾਨੂੰ ਭੈਣ ਬਾਈ ਦੇਸਾਂ ਵਿਦੇਸਾਂ ਵਾਲੀ ਆ, ਕਿਉਂਕਿ ਗੁੜੀਆ ਰਾਣੀ ਹੈ ਜਿਹੜੀ ਸਾਡੀ ਭਾਣਜੀ, ਉਹ ਵੀ ਸਕੂਲ ਲੱਗ ਗਈ। ਹੁਣ ਪਤਾ ਨਹੀਂ ਕਦੋਂ ਆਉਣਾ ਭੈਣ ਤੇ ਅਮਨ ਦੇ ਵਿਆਹ ਨੂੰ ਆਊਗੀ। ਅਤੇ ਚਲੋ ਵਿੱਚ ਨੂੰ ਗੇੜਾ ਵੱਜੀ ਜਾਂਦਾ, ਛੁੱਟੀਆਂ ਤਾਂ ਉੱਥੇ ਵੀ ਹੋਈ ਜਾਂਦੀਆਂ। ਅਤੇ ਬਾਕੀ ਹੁਣ ਅਸੀਂ ਵੀ ਮਿਲ ਕੇ ਆਵਾਂਗੇ। ਚਲੋ ਬਾਕੀ ਬਾਈ ਚੱਲ ਰਿਹਾ ਕੰਮ, ਹੁਣ ਤੁਹਾਨੂੰ ਸਾਰੀ ਸੁਬਾਹ ਤੋਂ ਦਿਖਾਉਣਾ ਵੀ ਕੀ ਹੁੰਦਾ ਹੈ, ਅਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਸਵੇਰੇ ਛੇ ਵਜੇ ਦਾ ਟਾਈਮ ਹੋਇਆ ਹਲੇ, ਸੱਤ ਵਜੇ ਉੱਠਦੇ ਹੁੰਦੇ। ਇੱਧਰ ਜਸ਼ਨ ਦੇਖਿਓ ਵੀ। ਹਾਂ ਹੈਂ ਚੱਲੀ ਬੂਆ, ਜਾਣਾ ਨਹੀਂ ਨੇ ਬਈ। ਉੱਠੀ ਵਾ ਹੁਣ, ਰਾਤ ਆ ਗਿਆ ਤਾਂ ਭਾਜੀ ਦਾ ਫੋਨ, ਇੱਕ ਦਿਨ ਦੀ ਛੁੱਟੀ ਤੀ ਵੀ, ਕਹਿੰਦੇ ਵੀ ਕਨਫਰਮ ਹੋ ਗਈ ਦੁਬਾਰਾ। ਇੱਕ ਉਹ ਬੈਠੀ ਆ ਸਾਡੀ, ਠੀਕ ਨੀ? ਹਾਂ ਚੱਲੇ ਅੱਜ ਮੈਂ ਕੁੱਕੂ ਚੱਲਿਆ। ਅੱਛਾ ਚੱਲ ਚੁੱਪ ਕਰ ਜਾ ਬਾਈ, ਹਨੇਰੇ ਦਾ ਟਾਈਮ ਆ, ਸਾਜਰੇ ਸਾਜਰੇ ਸਾਰਿਆਂ ਨੂੰ ਤਿਆਰੀ ਖਿੱਚਣੀ ਪੈ ਗਈ। ਚੱਲ ਕੋਈ ਨੀ ਚੁੱਪ, ਸਵੇਰੇ ਉੱਠ ਕੇ ਨਹੀਂ ਰੋਈਦਾ ਪੁੱਤ, ਹਨਾ। ਚੱਲਿਆ ਅੱਜ ਮੈਂ ਗੁੱਗੂ ਚੱਲਿਆ, ਚੁੱਪ ਕਰ ਜਾ ਜਸ਼ਨ, ਚੁੱਪ ਕਰ ਜਾ ਪੁੱਤ, ਸੁਬਾਹ ਸੁਬਾਹ ਦਾ ਟਾਈਮ ਆ ਬਾਈ। ਹਾਂ ਬਾਈ ਸਰਦਾਰਨੀ ਹੈ।
ਸਾਰਿਆਂ ਨੂੰ ਆ ਧਨੀਆ ਰੋਲ ਦੇ ਦਿਓ ਜੀ, ਪਾਲਕ ਮੇਥੇ ਦੇ।
ਮੇਥੇ ਵਾਲੀਆਂ ਰੋਟੀਆਂ ਚੱਲੂ ਹੈ।
ਹਾਂਜੀ।
ਲੈ ਬਾਈ, ਇਹਨੇ ਵੀ ਚੱਕ ਲਈ ਬਰਾਤ। ਆ ਜਾ ਫਿਰ, ਦੇ ਆ ਜਾ। ਮੈਨੂੰ ਭੇਜੂਗੀ ਬਾਈ ਸਾਜਰੇ ਸਾਜਰੇ ਹੁਣ ਖੇਤ। ਆਹ ਦੇਖੋ ਬਾਈ, ਹਲੇ ਬਾਹਰ ਰਾਤ ਆ, ਸੁਬਾਹ ਦਾ ਟਾਈਮ ਆ, ਜਾਣੀ ਛੇ ਵੱਜ ਚੁੱਕੇ ਆ। ਲਓ ਬਾਈ, ਜਸ਼ਨ ਤਾਂ ਰੋਣੇ ਲੱਗ ਗਈ।
ਹਾਂਜੀ ਹਾਂ, ਉਹਨੂੰ ਬਸ ਸਵੇਰੇ ਉੱਠਦੇ ਨੂੰ ਪਤਾ ਲੱਗਿਆ ਜਦ ਵੀ ਸਾਜਰੇ ਕਾਹਤੇ ਉੱਠ ਖੜੇ ਅੱਜ ਜਲਦੀ।
ਹਾਂ ਅੱਛਾ,
ਘਰ ਦੀ ਬਹੁਤ ਹੈ ਜੀ ਭੈਣ ਦਾ।
ਕੋਈ ਨਹੀਂ, ਹੁਣ ਮੈਂ ਜਾਂਦਾ ਖੇਤ ਨੂੰ ਲਿਆ। ਮੈਨੂੰ ਵੀ ਰਾਤ ਗਿਆਰਾਂ ਵਜੇ ਫੋਨ ਆਇਆ ਭਾਜੀ ਦਾ।
ਹਾਂਜੀ ਹਾਂ, ਮੈਂ ਤਾਂ ਕੱਲ੍ਹ ਨੂੰ ਤਾਂ ਵੀ ਤਾਂ ਹੀ ਕੋਈ ਤਿਆਰੀ ਵਾਰੀ ਨਹੀਂ ਕਰੀ ਹੈਗੀ।
ਮੈਂ ਕੱਲ੍ਹ ਨੂੰ ਕਨਫਰਮ ਤਾਂ ਖਿੱਚ ਦੇ ਬਣਾ ਦੇ,
ਪਹਿਲਾਂ ਦਿਨ ਚ ਕਹਿੰਦੇ ਸੀ ਨਾ ਵੀ ਕੈਂਸਲ ਹੀ ਹੋ ਗਈਆਂ ਟਿਕਟਾਂ।
ਕਨਫਰਮ ਹੋ ਗਈ ਹੋਣੀ ਫਿਰ।
ਹਾਂਜੀ ਹਾਂ, ਫਿਰ ਆਏ ਵੀ ਕਈਆਂ ਦੀ ਕੈਂਸਲ ਹੋ ਜਾਂਦੀ, ਫਿਰ ਉਹਨਾਂ ਦੇ ਨਾਂ ਦੀਆਂ ਦੇ ਦਿੰਦੇ।
ਹਾਂ, ਚੱਕ ਦੇ ਫੱਟੇ ਫਿਰ ਮੈਂ ਲਿਆਵਾਂ ਹੁਣ ਮੈਂ ਇੱਥੇ।
ਹਾਂਜੀ, ਉਹ ਸ਼ਟਰ ਜਿਹਾ ਖੋਲਿਓ ਜੀ ਮਾੜਾ ਜਿਹਾ।
ਲੈ ਕਹਿੰਦੀ ਸ਼ਟਰ ਖੋਲਿਓ। ਚੱਕ ਮਾੜਾ ਜਿਹਾ ਉਹਨੂੰ ਪੈਰ ਨਾਲ ਚੱਕ। ਚੱਲ ਚੱਲ ਸਰਦਾਰਨੀ, ਦੇਖੀ। ਲੈ ਬਾਈ, ਪੂਰਾ ਹਨੇਰਾ ਹਲੇ ਹੁਣ। ਸਾਜਰੇ ਸਾਜਰੇ ਖੇਤ ਨੂੰ ਚੱਲ, ਠੀਕ ਨੀ? ਚਲੋ ਬਾਈ, ਚੱਲਦੇ ਆ ਖੇਤ ਨੂੰ। ਲੋ ਬਾਈ, ਪਹੁੰਚ ਗਏ ਖੇਤ ਚ ਸਾਜਰੇ ਸਾਜਰੇ। ਕੁਛ ਨਹੀਂ ਦੇਖ ਰਿਹਾ ਆਲੇ ਦੁਆਲੇ, ਗੁਰਬਾਣੀ ਚੱਲ ਰਹੀ ਹੈ। ਹਲੋ, ਆ ਗਿਆ ਬਾਈ ਆਪਣਾ ਲਸਣ ਬਾਈ, ਕੋਰਾ ਪਿਆ ਵਾ ਪੂਰਾ। ਤੇ ਆ ਬਾਈ ਆਪਣੇ ਮੇਥੇ, ਓ ਹੋ ਹੋ, ਧਨੀਆ ਆ ਗਈ ਬਾਈ, ਪਾਲਕ ਆ, ਮੇਥੀ, ਉਹ ਬਾਈ ਮੂਲੀਆਂ। ਹੁਣ ਪੰਜ ਮਿੰਟ ਦੇ ਵਿੱਚ ਆਪਾਂ ਨੇ ਭਰੋਸਾ ਪਾ ਦੇਣਾ ਬਾਈ ਇਹਨਾਂ ਦਾ। ਤੇ ਬਾਕੀ ਆ ਗਰਾਊਂਡ ਆ ਬਾਈ, ਆਲੇ ਦੁਆਲੇ ਕੁਛ ਨਹੀਂ ਦਿਖ ਰਿਹਾ। ਇੱਥੇ ਆ ਪਿੰਡ ਵਾਲੀ ਮੋਟਰ ਵੀ। ਇੰਨੇ 'ਚ ਦਿਨ ਦਾ ਫਰਕ ਪੈ ਗਿਆ, ਆਪਾਂ ਵੀ ਘਰ ਪਹੁੰਚ ਗਏ। ਤੇ ਇੱਧਰ ਪਾਪਾ ਜੀ ਨੂੰ ਵੀ ਮਿਲੋ ਬਈ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਵੀ ਹੁਣੀ ਪਤਾ ਲੱਗਿਆ ਕਿ
ਮੈਨੂੰ ਤਾਂ ਹੁਣੇ ਪਤਾ ਲੱਗਿਆ।
ਮੇਰੇ ਕੋਲ ਫੋਨ ਆ ਗਿਆ ਤਾਂ ਰਾਤ ਪੌਣੇ ਕੁ ਬਾਰਾਂ ਵਜੇ ਭਾਜੀ ਦਾ।
ਅੱਛਾ।
ਕਹਿੰਦਾ ਹੋ ਗਈ ਟਿਕਟ ਕਨਫਰਮ, ਕਹਿੰਦਾ ਹਰਪ੍ਰੀਤ ਫੋਨ ਨਹੀਂ ਚੱਕਦੀ, ਸੁੱਤੇ ਪਏ ਹੋਣੇ।
ਅੱਛਾ।
ਹਾਂ, ਉਹਦੇ ਕਰਕੇ ਲੱਗੇ ਹੋਏ। ਇਹਨੂੰ ਵੀ ਠਾਲ ਲਈ, ਇੱਕ ਤਾਂ ਰੋਂਦੀ ਉੱਧਰ ਬੈਠੀ, ਇੱਕ ਬਾਈ ਬੰਦਾ ਇੱਧਰ ਪਾਪਾ ਜੀ ਕੋਲ ਆ ਗਿਆ ਤਾਂ ਰਾਤ। ਆਹ ਦੇਖੋ।
ਪਿੰਨੀ ਖਾ ਪਿੰਨੀ ਖਾ ਕੇ ਪੈ ਗਿਆ।
ਹੈਂ?
ਪਿੰਨੀ ਖਾ ਕੇ ਪੈ ਗਿਆ।
ਹਾਂ।
ਅੱਛਾ, ਇਹ ਪਿੰਨੀਆਂ ਪਈਆਂ।
ਨਹੀਂ, ਐਂ ਤਾਂ ਨਹੀਂ। ਵਾੜੀ ਓਏ ਆੜੀ।
ਉੱਠੀ ਮਾੜਾ ਜਿਹਾ।
ਆੜੀ।
ਉੱਠੀ ਇੱਧਰ ਮੁੜ ਕੇ।
ਹੌਸਲਾ ਨਾਲ ਆਇਆ ਵਾ ਗਿਰਨ ਤੇ।
ਹਾਂ ਹਾਂ।
ਹੈਂ ਆੜੀ।
ਅੜੀ ਇਹਨੂੰ ਬੂਆ ਤੱਕ ਕਿਆ ਮਤਲਬ ਹੈ। ਓਏ ਆ ਜਾ ਇੱਧਰ ਨੂੰ ਘੁੰਮ ਪੁੱਤ, ਘੁੰਮੀ ਆ ਦੇ,
ਇਹਦੇ ਤੇਰੀ ਬੋਲ ਚੱਲੀ, ਦੇਖੋ ਦੇਖੋ। ਹਾਂ ਨਹੀਂ ਦੇਣਾ ਚੜ ਗਿਆ।
ਆ ਜਾ ਆ ਜਾ, ਆ ਜਾ, ਉੱਠ।
ਦੇਖ ਦੇਖ।
ਉੱਠ ਉੱਠ।
ਦੇਖਤਾ ਦੇਖਤਾ ਉਹ ਬੂਆ ਚੱਲੀ।
ਓਕੇ ਆ ਜਾਊਗਾ। ਆ ਜਾ, ਉੱਠਿਆ ਮਾੜਾ ਜਿਹਾ ਉੱਠਿਆ।
ਇੱਧਰ ਦੇਖ, ਇੱਧਰ ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ਼੍ਰੀ ਅਕਾਲ ਬੁਲਾ ਦੇ। ਗੱਡੀ ਸਟਾਰਟ ਨਹੀਂ ਹੋਈ ਹਲੇ। ਸਤਿ ਸ਼੍ਰੀ ਅਕਾਲ ਬੁਲਾ। ਆ ਜਾ ਉੱਠਿਆ।
ਚੱਲ ਆ ਜਾ ਉੱਥੇ ਨੂੰ। ਉਹ ਦੇਖ ਚੱਲਦੀ ਫਿਰਦੀ ਹੈ ਮਿੱਠੀ।
ਚੱਲ।
ਰਾਤ ਨਹੀਂ ਹੈਗੀ, ਚੱਲ ਨਾਲ ਪਜਾਮੀ ਪਾਈ ਜਾ ਕੇ।
ਕਹਿੰਦਾ ਬਾਬੇ ਕੋਲ ਪੈਣਾ ਰਾਤ ਕਹਿੰਦਾ।
ਚੱਲ ਠੀਕ ਹੈ ਯਾਰ, ਇਹ ਲੁੱਕ ਕੇ ਲੱਤਾਂ ਤਰ੍ਹਾਂ ਨੰਗੀਆਂ ਕਰਦਾ ਭਾਵੇਂ ਨਾ ਕਹੀਦਾ।
ਹੈਂ ਹਾਂ ਆ ਜਾ ਆ ਜਾ ਆ ਜਾ।
ਚੱਲ
ਲੈ ਬਈ ਬੰਦੇ ਉੱਠ ਰਹੇ ਇੱਕ ਗੱਲਾਂ ਔਖੇ ਆ ਥੋੜੇ ਜਿਹੇ। ਚੱਪਲਾਂ ਨਹੀਂ ਪਾਉਣੀ ਪੁੱਤ?
ਚੱਪਲ ਇੱਧਰ ਆਏ ਨਹੀਂ।
ਲੈ ਕੇ ਨਹੀਂ ਆਇਆ ਹੋਣਾ ਰਾਤ। ਚੱਲ ਚੱਲ ਜਾ ਮਿਲ ਲਾ ਬੂਆ ਨੂੰ। ਇੱਧਰ ਕੋਈ ਨਹੀਂ ਹੈਗਾ, ਉੱਪਰ ਆ ਸਾਰੀ। ਜਾ ਜਾ ਚੱਲ। ਚਲੋ ਬਾਈ ਤਿਆਰੀ ਬਾਈ ਤਿਆਰੀ। ਆਹ ਗੱਡੀ ਦੀ ਡਿੱਗੀ ਆ, ਤਾਂ ਕੰਮ ਸਰਦਾ ਨਹੀਂ ਹੈਗਾ।
ਹੂੰ ਹੂੰ ਨਹੀਂ ਨਹੀਂ।
ਮੈਂ ਕਹਿੰਦਾ ਸਮਾਨ ਕੁਆਂਟਲ ਹੋ ਜਾਣਾ ਹੈਂ।
ਹੋ ਜਾਣਾ।
ਜਿਹੜੇ ਹਿਸਾਬ ਨਾਲ ਹੁੰਦਾ ਹੋਵੇ। ਤਿੰਨ ਟੈਚੀ ਆ ਗਏ। ਉਹ ਬਾਈ ਬੈਗ ਰੱਖ ਹੋ ਚੁੱਕਿਆ, ਗੇਟ ਬੰਦੇ ਨੇ ਖੋਲਤਾ ਕਿਉਂਕਿ ਉਹਨੂੰ ਟਾਈਮ ਹੁੰਦਾ ਜਾਂਦਾ ਓਵਰ। ਸਾਰੀ ਤਿਆਰੀ ਤੋਂ ਬਾਅਦ ਹੌਲੀ ਹੌਲੀ ਇੱਧਰ ਸੈਡ Song ਗਾਣੇ ਵਾਲੇ ਵੀ ਚੱਲ ਰਹੇ ਆ। ਹੈਂ ਸਾਰੇ ਸੈਡ Song ਹੋਏ ਵੇ ਅੱਜ।
ਚੱਲ ਕੋਈ ਨੀ, ਮੰਨਦੇ ਨੀ ਹੈਗੇ।
ਹੈਂ
ਮੰਨਦੇ ਨੀ ਹੈਗੇ, ਕਹਿੰਦੇ ਸੈਡ Song ਰਹਿਣਾ।
ਜਸ਼ਨ ਨੂੰ ਦੋ ਘੰਟੇ ਹੋ ਗਏ।
ਮੈਂ ਤਾਂ ਕਿਹਾ ਵੀ ਬਸ ਮੈਂ ਹਟਦੇ ਨੀ ਹੈਗੇ।
ਹੈਂ ਕਹਿ ਤਾਂ ਲਿਆ। ਏ ਜਸ਼ਨੀ ਏ ਆ ਜਾਓ ਆ ਜਾਓ।
ਸਾਢੇ ਸੱਤ ਹੋ ਗਏ, ਆਜੋ।
ਲੈ ਬਈ ਬੈਗ ਇਹ ਹੱਥ 'ਚ ਫੜਨਾ ਜਿਹੜਾ ਹਰਪ੍ਰੀਤ ਨੇ, ਇਹ ਮੂਹਰੇ ਹੀ ਰੱਖ ਦੋ। ਹਾਂ ਹਾਂ ਲੋ ਬਾਈ ਅਮਨ ਨੇ ਜਾਣਾ, ਬੂਆ ਦੇ ਮੁੰਡੇ ਜਤਿੰਦਰ ਨੇ ਜਾਣਾ। ਇੱਕ ਇੱਧਰ। ਹਾਂ ਫੋਨ ਕਰਤਾ ਉਹਨੂੰ। ਹਾਂ ਬਈ ਹੋ ਗਿਆ ਠੀਕ ਆ, ਉੱਠ ਗਏ? ਬੂਆ ਜਾ ਰਹੀ ਹੈ, ਤੈਨੂੰ ਵੀ ਭੇਜ ਦੇਵਾਂ। ਇੱਧਰ ਦੇਖ ਮੇਰੇ ਕੰਨੀ ਦੇਖ, ਬੂਆ ਜਾ ਰਹੀ ਹੈ, ਤੈਨੂੰ ਵੀ ਭੇਜ ਦੇਵਾਂ।
ਨਹੀਂ।
ਹੈਂ ਕਿਤੇ ਸਕੂਲ ਤੇ ਛੁੱਟੀ ਨਾ ਕਰ ਲਈ ਤੂੰ ਖੁਸ਼ੀ ਖੁਸ਼ੀ ਚ।
ਨਹੀਂ।
ਹੈਂ ਓ ਬਾਈ ਕੋਰਾ ਬਹੁਤ ਪਿਆ ਵਾ ਅੱਜ ਸੁਬਾਹ ਸੁਬਾਹ ਖੇਤ ਤੇ ਵੀ। ਪਰਮ ਐਂ ਦੱਸ, ਮੰਮੀ ਨੇ ਤੈਨੂੰ ਵੀ ਮੇਥਿਆਂ ਵਾਲੀ ਰੋਟੀ ਖਿਲਾਈ ਕੋਈ?
ਨਹੀਂ।
ਦੇਖ ਲੈ ਬੂਆ ਨੂੰ ਦੇਤੀਆਂ ਰੋਟੀਆਂ ਹਨਾ।
ਲਓ ਬਾਈ ਅਸੀਂ ਆ ਜਾਓ ਵੀ, ਆ ਜਾਓ ਹੁਣ। ਉਹ ਅੰਦਰ ਅੰਦਰ ਚੱਲ ਰਿਹਾ ਯੁੱਧ ਸਾਰਾ ਹੀ। ਆਇਆ ਬਿੱਲੀ, ਆਈ ਮਾੜਾ ਜਿਹਾ ਮੇਰੇ ਕੋਲ ਨੂੰ, ਆਈ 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 ਆਈ। ਆ ਜਾ ਜਸ਼ਨ, ਆ ਜਾ। ਪਰ ਮੈਨੂੰ ਤਾਂ ਬਾਈ ਕੋਈ ਪਤਾ ਨਹੀਂ ਹੈਗਾ। ਆ ਜਾ ਜਸ਼ਨ, ਆ ਜਾ ਆ ਜਾ ਆ ਜਾ, ਆ ਜਾ। ਮੇਰੀ ਸੁਣ ਇੱਧਰ ਗੱਲ, ਬੂਆ ਨੂੰ ਹੱਸ ਕੇ ਭੇਜ। ਹਾਂ ਠੀਕ ਹੈ, ਹੱਸ ਕੇ ਭੇਜ, ਹੱਸ ਕੇ, ਰੋਣਾ ਨਹੀਂ ਹੈਗਾ। ਤੈਂ ਬਿਮਾਰ ਹੋ ਜਾਣਾ, ਤੇਰਾ ਪੇਪਰ ਅੱਜ, ਠੀਕ ਨੀ? ਚਲੋ ਬਈ ਆ ਜਾਓ, ਆਇਓ। ਆ ਬਈ ਸਾਰੀ ਹੁਣ ਸਾਈਡ ਜਿਹਾ ਤਾਂ ਹੁੰਦਾ ਹੀ ਹੈ। ਚਲੋ ਹਾਂ ਲੈ ਹਾਂ ਬਈ, ਚਲੋ ਬਈ। ਹੈਂ,
ਚਲੋ ਚਲੋ ਹਾਂ ਚਲੋ।
ਚੱਲ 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 ਬਸ।
ਫੇਰ ਬੁਲਾਉਂਗੇ ਚਾਚੇ ਦੇ ਮੰਗਣੇ ਨੂੰ ਬੁਲਾਉਂਗੇ, ਠੀਕ ਹੈ?
ਹੈਂ
ਤੇ ਉਹ ਫਿਰ ਛੇਤੀ ਗੇੜਾ ਮਾਰ ਦੇ।
ਹੈਂ, ਹਾਂ ਆਊਗੀ, ਠੀਕ।
ਹਾਂ ਠੀਕ ਆ, ਠੀਕ ਹੈ, ਪੱਕਾ ਭੇਜੂਗੀ।
ਲਾ ਬਈ ਕੰਜੂ ਇੱਧਰ। ਚਲੋ ਬਈ ਚਲੋ। ਲੋ ਭਾਈ, ਚੱਲ ਠੀਕ ਹੈ, ਓਕੇ ਬਾਏ ਫਿਰ। ਚਲੋ ਵੀ ਚਲੋ। ਕੌਲੀ ਜੀ ਲੈਣੀ ਇੱਕ। ਹੈਂ, ਆ ਜਾ, ਟਾਈਮ ਹੋ ਗਿਆ ਪੂਰਾ ਬਾਈ, ਤਾਂ ਕਰਕੇ ਆ।
ਅੱਗੇ ਉਹਨੂੰ ਪੈਣਾ ਫਿਰ।
ਜਤਿੰਦਰ ਨੇ। ਚੱਲ ਠੀਕ ਆ,
ਅੱਗੇ ਚੱਲੇ ਆ।
ਚੱਲ ਠੀਕ
ਚੱਲ ਐਡਾ ਆ ਲੈ ਲੈ।
ਨਾ, ਠੀਕ ਹੈ, ਕੋਈ ਗੱਲ ਨਹੀਂ, ਮੁੜੇ ਆਉਣਾ ਵਿੱਚ ਕਿਹੜਾ।
ਆਓ ਚਲੋ ਚਲੋ, ਓਕੇ ਬਾਈ। ਹੈਂ, ਹੁਣ ਸਮਾਨ ਤਾਂ ਨਹੀਂ ਕੋਈ, ਹੁਣ ਬਾਏ ਤਾਂ ਕਰਦੇ ਹੱਸ ਕੇ। ਚੱਲ ਠੀਕ ਆ, ਓਕੇ ਬਾਈ। ਅੱਛਾ
ਪ੍ਰੀਤੀ ਪ੍ਰੀਤੀ ਬੈਠ, ਉਹਦਾ ਮਿੰਟ ਮਿੰਟ ਟਾਈਮ ਲੱਗਦਾ।
ਚਲੋ ਬਈ ਚਲੋ, ਇੱਧਰ ਸਾਈਡ Song ਚੱਲ ਪਿਆ।
ਉਹ ਕਹਿਣਾ ਸਵੇਰੇ ਪਹੁੰਚ ਨਹੀਂ ਹੋਣਾ ਸਹੀ ਟਾਈਮ ਦਾ, ਫੇਰ ਚਲਾ ਨਹੀਂ ਸਕਦਾ।
ਚਲੋ ਬਈ ਓਕੇ ਬਾਏ। ਚਲੋ ਬਈ ਚਲੋ, ਚੁੱਪ ਕਰ, ਚੱਲ ਬਈ ਚੁੱਪ। ਹਾਂ
ਬਾਏ
ਹੈਂ, ਹਾਂ ਠੀਕ ਹੈ,
ਫੇਰ ਆ।
ਓਕੇ।
ਚੱਲ ਚੱਲ ਬਸ, ਇਹ ਬਸ ਚੱਲ, ਚਲੋ ਚਲੋ ਅੰਦਰ ਜਾਓ। ਹਾਂ, ਓਕੇ ਓਕੇ ਬਾਏ। ਲੋ ਬਾਈ, ਉਹ ਬੈਠੀ ਭਾਣਜੀ ਕਿੱਧਰ ਆ? ਆਏ ਆਇਆ ਬਈ,
ਚੱਲ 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 ਤੂੰ।
ਚਲੋ ਵੀ ਚਲੋ ਚਲੋ, ਓਕੇ। ਹੂੰ ਲੋ ਬਈ, ਚੱਲ ਬਸ, ਚਲੋ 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 ਅੰਦਰ ਚਲੋ। ਚੱਲ ਬਈ ਚੱਲ, ਕਿਤੇ ਨਹੀਂ, ਚੱਲ ਚਲੋ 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 ਚਲੋ, ਕਿਤੇ ਨਹੀਂ। ਪੰਮੂ ਚੁੱਪ ਕਰਾ ਦੇ ਕਿ ਚੁੱਪ ਕਰੋ, ਕਹੀਂ ਮੜਾ ਜਾ ਕਹਿ ਦੇ ਯਾਰ। ਚਲੋ ਬਈ ਚਲੋ। ਲੋ ਬਾਈ, ਜਸ਼ਨ ਤਾਂ ਮੈਨੂੰ ਲੱਗਦੀ ਸਕੂਲ ਜਾਂਦੀ ਨਹੀਂ। ਇਹ ਚੱਲ ਹਰਜੀਤ, ਚੱਲ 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 ਬਸ, ਚੱਲ ਜਸ਼ਨ ਆ ਜਾ, ਚੱਲ ਛੱਡ, ਚੱਲ ਤੂੰ ਐਂ ਕਰ, ਚਾਹ ਲਿਆ ਨਾਲ ਪਿੰਨੀਆਂ ਲਿਆ, ਚੱਲ ਮੂੰਹ ਮਿੱਠਾ ਕਰੋ, ਚਲੋ। ਆ ਦੇ ਪੰਮੂ ਹੈ, ਇਹਦੇ ਚ ਹੱਸ ਕੇ ਦਿਖਾ ਦੇ। ਜਾਣਾ ਬੂਆ ਕੋਲ ਨੂੰ ਕਾਹਦਾ ਹੁਣ ਨਹੀਂ ਛੁੱਟੀਆਂ 'ਚ। ਚਲੋ ਬਾਈ, ਇਹ ਲੱਗੇ ਵੇ ਆਪਣੇ ਆਪਣੇ ਕੰਮ। ਦਿਨ ਪੂਰਾ ਚੜ ਗਿਆ, ਸਾਢੇ ਸੱਤ ਦਾ ਟਾਈਮ ਹੈ ਬਾਈ, ਸਾਜਰੇ ਸਾਜਰੇ। ਇਹਨਾਂ ਤਾਂ ਮੈਨੂੰ ਵੀ ਸੈਟ ਕਰ ਛੱਡਿਆ ਹੈ। ਚਲੋ ਕੋਈ ਨਹੀਂ, ਕਿਤੇ ਨਹੀਂ, ਚੁੱਪ ਕਰਾ ਇਹਨੂੰ ਹਰਜੀਤ ਮਾੜਾ ਜਿਹਾ। ਚੱਲ ਚੱਲ, ਇਹਨੂੰ ਐਂ ਕਰੇ ਕਿ ਜਹਾਜ਼ ਪਰ ਜਾਊਂਗਾ,
ਆਪਾਂ ਫੇਰ ਜਾ ਫੇਰ ਜਾਊਂਗੇ ਆਪਾਂ, ਠੀਕ ਹੈ? ਜਹਾਜ਼ 'ਚ ਭੇਜੂੰਗੀ ਤੈਨੂੰ ਬਾਬਾ ਜੀ ਨਾਲ।
ਜਹਾਜ਼ ਪਰ। ਪਰਮ ਕਰਾ ਦੇ ਚੁੱਪ ਯਾਰ, ਕੋਲ ਨੂੰ ਕੋਲ ਨੂੰ ਬਹਿ ਕੇ ਕਰਾ, ਕੋਲ ਨੂੰ ਕੋਲ ਨੂੰ।
ਤੇ ਵੀ ਆਪਾਂ ਖੇਡੂਗੇ, ਅੱਜ ਖੇਡੂਗੇ ਆਪਾਂ ਹੁਣ।
ਪਰਮ ਕਿੱਕਣਾ ਰੋਂਦੀ ਹੈ ਦੀਦੀ ਤਾਂ ਬਸ ਨਹੀਂ ਬਾਈ, ਹਸਾਉਣ ਵਾਲੀ ਆਈਟਮ ਵੀ ਨਾਲੇ ਰੱਖੀ ਵੀ। ਮੰਮੂ ਕਿੱਕਣਾ ਰੋਂਦੀ ਹੈ
ਕੋਈ ਨੀ, ਆਪਾਂ ਨੇ ਫੇਰ ਬੁਲਾ ਲੈਣੀ ਆ ਮੰਮੀ ਉਰੀ ਥੋੜੀ ਦੇਰ ਦਿਨ ਤੱਕ।
ਇਹ ਹਰਜੀਤ ਆ ਕਿਆ ਕਰਦਾ?
ਇਹਦਾ ਰੀਸ ਲਾਉਂਦਾ ਜੀ ਇਹਨਾਂ ਨੂੰ।
ਚੱਲ ਜਸ਼ਨ ਚੁੱਪ ਕਰ, ਚੁੱਪ ਕਰ।
ਬਸ ਪੁੱਤ,
ਹਰਜੀਤ ਲਿਆ ਚਾਹ ਨਾਲ ਵੀ ਉਹ ਲਿਆ ਪਿੰਨੀਆਂ। ਪਰਮ ਕਹਿ ਮੰਮੀ ਨੂੰ ਕਹਿ, ਹੂੰ ਲਿਆ, ਚੱਲ ਕਹਿ ਛੇਤੀ ਕਰ, ਚਲੋ ਚਲੋ ਚਲੋ।
ਲਿਆ ਦੇ। ਸ਼ਾਮ ਨੂੰ ਆਪਾਂ ਨੇ ਫੋਨ ਕਰ ਲੈਣਾ ਮੰਮੀ ਨੂੰ। ਰੋਜ਼ ਤਾਂ ਆਪਾਂ ਫੋਨ ਕਰਦੇ, ਵੀਡੀਓ ਕਾਲ ਤੇ ਮਿਲ ਲੈਣੀ ਮੈਨੂੰ ਰੀਤ।
ਹਾਂ ਠੀਕ ਨੀ, ਹਾਂ ਪਰ ਮੈਨੂੰ ਕਹਿ ਦੇ, ਕਹਿ ਦੇ ਮਾੜੇ ਜਿਹੇ ਕੋਲ ਨੂੰ ਜਾ ਕੇ ਸੰਗ ਲਾਈ, ਹੱਸੂਗੀ।
ਕਿੱਦਾਂ ਰੋਂਦੀ ਹੈ? ਹਾਂ, ਇਹ ਜਸ਼ਨ ਦੇਖੀ, ਇਹ ਜਸ਼ਨ ਦੇਖ, ਪਰ ਪਰ ਮੇਰੇ ਦੇਖੀ,
ਚਲੋ ਬਾਈ, ਇੱਥੇ ਤੱਕ ਇਹ ਬਲੌਗ ਤਾਂ ਇਹ ਹਾਸੀ ਮਜ਼ਾਕ ਪਰਮ ਦੇ ਹਸਾਉਂਦਾ ਵੀ ਹੈ, ਰੋਂਦਾ ਵੀ ਹੈ।
ਪਰ ਮਿਲਾ ਕਹਿੰਦਾ ਹੈਗਾ।
ਇਹਨਾਂ ਦਾ ਮੈਨੂੰ ਵੀ ਬਾਈ ਸਾਈਡ ਕਰ ਛੱਡਿਆ ਸੀ। ਚਲੋ।